ਸੀ ਜਾ ਕਿੱਥੇ ਰਹੀ ਸੀ ਜੀ?
ਚੰਡੀਗੜ੍ਹ ਤੋਂ ਗੱਡੀ ਆ ਰਹੀ ਸੀ ਔਰ ਅੰਮ੍ਰਿਤਸਰ ਨੂੰ ਜਾ ਰਹੀ ਸੀਗੀ।
ਠੀਕ ਹੈ ਜੀ। ਤੇ ਕਰੇਟਾਂ ਦਾ ਕਾਫੀ ਨੁਕਸਾਨ ਹੈ, ਫਰੂਟ ਕਾਫੀ ਮੇਰੇ ਖਿਆਲ ਜਿਹੜਾ ਉਹ ਨੁਕਸਾਨ ਗਿਆ।
ਹਾਂਜੀ ਹਾਂਜੀ, ਇਹ ਤਕਰੀਬਨ ਇਹ ਹੈ ਕਿ ਮਾਲ ਦਾ ਨੌ ਕੁ ਲੱਖ ਦਾ ਮਾਲ ਹੈਗਾ ਜੇ, ਤੇ ਨੌ ਲੱਖ ਰੁਪਏ ਦਾ ਮਾਲ ਖਰੀਦਿਆ ਸੀ ਵਿਚਾਰੇ ਨੇ ਆ ਵੀਰ ਉਹਨਾਂ ਨੇ, ਜਿਹੜਾ ਕਿ ਇਹਨਾਂ ਦਾ ਨੁਕਸਾਨ ਬਹੁਤ ਹੋ ਚੁੱਕਾ ਵਾ।
ਜੀ ਜੀ
ਗੱਡੀ ਦਾ ਵੀ ਹੋ ਗਿਆ, ਮਾਲ ਦਾ ਵੀ ਹੋ ਗਿਆ ਜੀ।
ਹੁਣ ਭਾਜੀ ਇਹ ਹੈਗਾ ਕਿ ਦੇਖੋ, ਇਹ ਮਾਲ ਜਾਣੀ ਸਟੋਰ ਤੇ ਹੁਣ ਇਹਨਾਂ ਨੂੰ ਲੱਗ ਗਿਆ ਪਾਣੀ, ਇਹ ਸਟੋਰ ਨਹੀਂ ਜਾ ਸਕਦਾ।
ਅੱਛਾ ਜੀ।
ਜਿਹੜੇ ਇਹ ਸਾਡੇ ਖੁਦ ਦੇ ਖਰੀਦਗੀ ਗਈ ਆ ਸੱਠ ਸੱਤਰ ਰੁਪਏ ਕਿਲੋ ਦੀ, ਛੋਟਾ ਮਾਲ ਸੱਠ ਰੁਪਏ, ਮੋਟਾ ਮਾਲ ਸੱਤਰ ਰੁਪਏ ਕਿਲੋ ਦੀ, ਇਹ ਜਾਣੇ ਸਟੋਰ ਤੇ ਇੱਕ ਮਹੀਨੇ ਬਾਅਦ ਨਿਕਲਣੇ ਸੀ।
ਜੀ ਜੀ ਜੀ
ਹੁਣ ਇਹ ਸਟੋਰ ਜਾਣ ਦੇ ਕਾਬਿਲ ਨਹੀਂ ਹੈਗੇ, ਇਹਨਾਂ ਨੂੰ ਸਾਨੂੰ ਮੰਡੀਆਂ 'ਚ ਹੀ ਵੇਚਣਾ ਪੈਣਾ।
ਜੀ
ਹੁਣ ਸਾਨੂੰ ਮੰਡੀਆਂ 'ਚ ਪਤਾ ਨਹੀਂ ਇਹਨਾਂ ਦੀ ਕੀਮਤ ਅੱਧੀ ਨਾਲੋਂ ਘੱਟ ਹੀ ਮਿਲੇਗੀ, ਵੱਧ ਨਹੀਂ ਮਿਲਣੀ, ਕਿਉਂਕਿ ਸਾਰਿਆਂ ਨੂੰ ਇਹ ਪਤਾ ਲੱਗ ਜਾਣਾ ਕਿ ਮਾਲ ਡੈਮੇਜ ਹੈਗਾ।
ਜੀ ਜੀ ਹੂੰ
ਪਹਿਲੀ ਗੱਲ ਤਾਂ ਗੱਡੀ ਦਾ ਕਿਰਾਇਆ ਹੀ ਨੱਬੇ ਹਜ਼ਾਰ ਰੁਪਈਆ ਹੁੰਦਾ ਰਾ, ਤੇ ਇਹ ਵੀਰ ਹੋਣਾ ਦਾ ਨਾਲ ਸੰਯੋਗ ਆ, ਉਹਨਾਂ ਨੂੰ ਪੁੱਛੋ ਜਰਾ।
ਹੂੰ
ਸਾਰੀ ਚੀਜ਼ਾਂ ਅਸੀਂ ਚਲੋ ਕੋਆਪਰੇਟ ਕੀਤੀ, ਇੱਕ ਦੂਜੇ ਨਾਲ ਬੈਠ ਕੇ ਗੱਲਬਾਤ ਕੀਤੀ ਆ, ਕੋਈ ਗੱਲ ਨਹੀਂ ਹੈਗੀ। ਬਾਕੀ ਨੁਕਸਾਨ ਇਹਨਾਂ ਨੂੰ ਵੀ ਬੜਾ ਆਇਆ, ਸਾਨੂੰ ਵੀ ਬੜਾ ਹੋਇਆ। ਤੇਰਾਂ ਸੌ ਕਿਲੋਮੀਟਰ ਤੋਂ ਦੂਰ ਮਾਲ ਆਇਆ, ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਸਾਡੇ ਸ਼ਹਿਰ ਆ ਕੇ ਦੋ ਪੈਸੇ ਬਚਣ, ਸਾਨੂੰ ਵੀ, ਅਸੀਂ ਵੀ ਕਮਾਈ ਹੈ।
ਜੀ।
ਵਪਾਰੀਆਂ ਨੂੰ ਭਾਜੀ ਪੈਸਾ ਪਹਿਲੋਂ ਕੈਸ਼ ਜਾਂਦਾ ਤੇ ਫਿਰ ਮਾਲ ਆਉਂਦਾ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਬਾਈਪਾਸ ਤੇ ਮੌਜੂਦ ਹਾਂ ਔਰ ਬਿਲਕੁਲ ਲਾਗੇ ਸਾਡੇ ਪਿੰਡ ਕਲਾਮ ਪੈਂਦਾ ਔਰ ਇੱਥੇ ਕੱਲ ਰਾਤੀ ਇੱਕ ਹਾਦਸਾ ਹੋ ਜਾਂਦਾ, ਜ਼ਬਰਦਸਤ ਹਾਦਸਾ ਹੋ ਜਾਂਦਾ। ਇੱਕ ਟਾਟਾ ਲੇਲੈਂਡ ਗੱਡੀ ਜਿਸ ਦੇ ਅੰਦਰ ਆ ਸੰਤਰੇ ਲੱਦੇ ਹੋਏ ਸਨ, ਗੱਡੀ ਦਾ ਮੋਹਰਲਾ ਚੱਕਾ ਜਿਹੜਾ ਉਹ ਫਟ ਜਾਂਦਾ ਹੈ। ਡਰਾਈਵਰ ਵੱਲੋਂ ਗੱਡੀ ਤੇ ਸੰਤੁਲਨ ਨਹੀਂ ਰਹਿੰਦਾ, ਜਿਸ ਦੇ ਚੱਲਦੇ ਗੱਡੀ ਆ ਖੇਤ ਵਿੱਚ ਜਾ ਕੇ ਪਲਟ ਜਾਂਦੀ ਹੈ। ਤਸਵੀਰਾਂ ਦਿਖਾ ਦਿਓ ਜੀ ਇੱਧਰ ਆ ਕੇ, ਤਾਂ ਕਿੰਨਾ ਡੂੰਘਾ ਹੈ, ਤੁਸੀਂ ਦੇਖ ਸਕਦੇ ਹੋ ਕਿ ਖੇਤ ਸੜਕ ਦੇ ਨਾਲੋਂ ਕਈ ਫੁੱਟ ਡੂੰਘਾ ਹੈ। ਔਰ ਬੜੀ ਹੀ ਮੰਦਭਾਗੀ ਗੱਲ ਹੈ ਕਿ ਜਿਹੜੇ ਡਰਾਈਵਰ ਵੀਰ ਗੱਡੀ ਚਲਾ ਰਹੇ ਸਨ, ਉਹਨਾਂ ਦੇ ਦੱਸਿਆ ਜਾ ਰਿਹਾ ਇੱਕ ਤਾਂ ਲੱਤ ਤੇ ਬਹੁਤ ਵੱਡੀ ਸੱਟ ਲੱਗੀ ਹੈ, ਲੱਤ ਦਾ ਫ੍ਰੈਕਚਰ ਹੋਇਆ ਤੇ ਰੀੜ੍ਹ ਦੀ ਹੱਡੀ ਤੇ ਵੀ ਸੱਟ ਲੱਗੀ ਹੈ, ਪਰ ਜਾਨੀ ਬਚਾਅ ਹੋ ਗਿਆ। ਖੁਸ਼ਕਿਸਮਤੀ ਇੰਨੀ ਹੈ ਕਿ ਜਾਨੀ ਬਚਾਅ ਹੋ ਗਿਆ, ਅਦਰਵਾਈਜ਼ ਸਿਚੁਏਸ਼ਨ ਨੂੰ ਦੇਖ ਕੇ ਜਿਹੜਾ ਮਾਮਲਾ ਬਹੁਤ ਗੰਭੀਰ ਲੱਗਦਾ। ਔਰ ਗੱਡੀ ਦੀ ਜੋ ਹਾਲਤ ਹੈ, ਗੱਡੀ ਜਿੰਨੀ ਖਸਤਾ ਹੋ ਗਈ ਹੈ, ਗੱਡੀ ਜਿੰਨੀ ਫੁੱਟ ਚੁੱਕੀ ਹੈ, ਟੁੱਟ ਚੁੱਕੀ ਹੈ, ਉਸ ਤੋਂ ਬਾਅਦ ਦੇਖ ਕੇ ਡਰ ਲੱਗਦਾ, ਰੌਂਗਟੇ ਖੜੇ ਹੋ ਜਾਂਦੇ। ਪਰ ਵਾਹਿਗੁਰੂ ਦੀ ਕਿਰਪਾ ਰਹੀ ਹੈ ਕਿ ਜਿਹੜੇ ਡਰਾਈਵਰ ਗੱਡੀ ਚਲਾ ਰਹੇ ਸਨ ਉਹਨਾਂ ਦੀ ਜਾਨ ਬਚ ਗਈ ਹੈ। ਪਹਿਲਾਂ ਉਹਨਾਂ ਨੂੰ ਸਿਵਲ ਹਸਪਤਾਲ ਨਵਾਂਸ਼ਹਿਰ ਵਿਖੇ ਲਿਜਾਇਆ ਜਾਂਦਾ, ਉਸ ਤੋਂ ਬਾਅਦ ਪੀਜੀਆਈ ਰੈਫਰ ਕਰ ਦਿੱਤਾ ਜਾਂਦਾ। ਪਰ ਆਹ ਤੁਸੀਂ ਸਿਚੁਏਸ਼ਨ ਦੇਖ ਸਕਦੇ ਹੋ। ਇਸ ਤੋਂ ਪਹਿਲਾਂ ਵੀ ਇੱਕ ਵਾਰ ਗੱਡੀ ਪੰਜਾਬ 'ਚ ਇੱਦਾਂ ਹੀ ਪਲਟਦੀ ਪਲਟਦੀ ਹੈ ਤਾਂ ਉੱਥੋਂ ਲੋਕ ਸਮਾਨ ਚੱਕ ਕੇ ਲੈ ਜਾਂਦੇ, ਲੇਕਿਨ ਨਵਾਂ ਸ਼ਹਿਰ ਵਿੱਚ ਇਮਾਨਦਾਰੀ ਜਿਹੜੀ ਜਿੰਦਾ ਹੈ, ਇੱਥੇ ਲੋਕ ਮਦਦ ਕਰਨ ਲਈ ਪਹੁੰਚੇ ਨੇ। ਤਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਗੱਡੀ ਚਲਾ ਕੌਣ ਰਿਹਾ ਸੀ ਤੇ ਉਹਨਾਂ ਤੇ ਸੱਟ ਕਿੰਨੀ ਲੱਗੀ ਹੈ। ਪਹਿਲਾਂ ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਗੱਡੀ ਕੌਣ ਚਲਾ ਰਿਹਾ ਸੀਗਾ?
ਆਪਣੇ ਨਾ ਵੱਡੇ ਭਾਈ ਸਾਹਿਬ ਸੀ ਜਥੇਦਾਰ ਬਾਬਾ ਜੋਰਾ ਸਿੰਘ ਜੀ, ਔਰ ਟਾਇਰ ਫਟਣ ਕਰਕੇ ਗੱਡੀ ਦੇ ਲੋਡ ਹੀ, ਗੱਡੀ ਲੋਡ ਹੋਣ ਕਰਕੇ ਟਾਇਰ ਫਟਦੇ ਸਾਰੀ ਉਹ ਗੱਡੀ ਸੰਤੁਲਨ ਵਿਗੜਨ ਦਾ ਵਿਗੜਨ ਕਰਕੇ ਬਸ ਖਾਈ 'ਚ ਜਾ ਪੈਂਦੀ ਹੈ ਜੀ।
ਜੀ। ਜੀ।
ਤੇ ਇਹ ਆ ਕਿ ਡੂੰਘਾ ਖੇਤ ਸੀਗਾ, ਹਾਂਜੀ, ਤੇ ਟਾਇਰ ਵੀ ਆਪਣਾ ਬਿਲਕੁਲ ਨਵਾਂ ਸੀ, ਅਚਨਚੇਤ ਹੀ ਫਟਿਆ ਟਾਇਰ, ਕੋਈ ਗੱਲਬਾਤ ਨਹੀਂ ਸੀ, ਨਵਾਂ ਟਾਇਰ ਸੀਗਾ।
ਡੂੰਘਾ ਖੇਤ ਡੂੰਘਾ ਹੈ ਜੀ। ਅੱਛਾ ਜੀ। ਅੱਛਾ, ਕੋਈ ਚੀਜ਼ ਲੱਗ ਗਈ ਹੋਣੀ, ਨਕੀਲੀ ਚੀਜ਼ ਲੱਗ ਗਈ ਹੋਣੀ ਲੱਗਦਾ।
ਸ਼ਾਇਦ ਕੁਝ ਕਹਿ ਨਹੀਂ ਸਕਦੇ ਜੀ, ਇਹ ਹਾਦਸਾ ਬਸ ਇੱਦਾਂ ਹੀ ਵਾਪਰਿਆ ਜੀ ਕਿ ਗੱਡੀ ਜਾ ਰਹੀ ਸੀ, ਬੱਸ ਬੱਸ ਸਾਡੇ ਤੋਂ ਅੱਗੇ ਲੰਘੀ ਆ, ਬਸ ਉਸ ਤੋਂ ਬਾਅਦ ਇਹ ਆ ਕਿ ਆਪਣੀ ਗੱਡੀ ਕ੍ਰੋਸ ਬੱਸ ਕਰ ਲਈ ਹੋਈ ਆ, ਅੱਗੇ ਜਾ ਕੇ ਟਾਇਰ ਫਟਿਆ।
ਹੂੰ ਹੂੰ ਅੱਛਾ ਜੀ। ਹੂੰ
ਇੰਨਾ ਸ਼ੁਕਰ ਪਰਮਾਤਮਾ ਦਾ ਕਿ ਬੱਸ ਦਾ ਨਹੀਂ ਨੁਕਸਾਨ ਆ, ਕਿਸੇ ਹੋਰ ਕਿਸੇ ਦਾ ਨਹੀਂ ਨੁਕਸਾਨ ਹੋਇਆ, ਕਿ ਬਸ ਇਹ ਆ ਕਿ ਆਹ ਮਾਲ ਦਾ ਜਿਹੜਾ ਨੁਕਸਾਨ ਹੋਇਆ ਜੇ। ਔਰ ਇਹ ਆ ਕਿ ਜਿਹੜੇ ਆਪਣੇ ਬਾਬਾ ਜੋਰਾ ਸਿੰਘ ਜੀ, ਉਹਨਾਂ ਦੀ ਲੱਤ ਫ੍ਰੈਕਚਰ ਹੋ ਗਈ ਆ ਤੇ ਲੱਕ 'ਤੇ ਸੱਟ ਲੱਗੀ, ਗੰਭੀਰ ਜ਼ਖਮੀ ਹੋਏ ਨੇ, ਔਰ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋਈ ਹੈ ਤੇ ਸ- ਉਹਨਾਂ ਦੇ ਸਦਕਾ ਇਹ ਹੈ ਕਿ ਬਚਾਅ ਹੋ ਗਿਆ ਜੇ।
ਹੂੰ ਹੂੰ
ਹਾਂਜੀ, ਬਾਕੀ ਇਹ ਹੈ ਕਿ ਤੁਹਾਡੇ ਸਾਹਮਣੇ ਦੇਖ ਹੀ ਸਕਦੇ ਹੋ ਕਿ ਨੁਕਸਾਨ ਬਹੁਤ ਹੋ ਚੁੱਕਾ, ਗੱਡੀ ਵੀ ਟੋਟਲ ਲਾਸਟ ਹੋ ਗਈ ਹੈ।
ਜੀ ਜੀ ਨੁਕਸਾਨ ਨੁਕਸਾਨ ਹੂੰ
ਹਾਂਜੀ, ਤੇ ਇਹ ਹੈ ਕਿ ਮਾਲ ਦਾ ਨੁਕਸਾਨ ਹੋਇਆ ਜੇ।
ਗੱਡੀ ਆ ਕਿੱਥੋਂ ਰਹੀ ਸੀ ਤੇ ਜਾ ਕਿੱਥੇ ਰਹੀ ਸੀ ਜੀ?
ਚੰਡੀਗੜ੍ਹ ਤੋਂ ਗੱਡੀ ਆ ਰਹੀ ਸੀ ਔਰ ਅੰਮ੍ਰਿਤਸਰ ਨੂੰ ਜਾ ਰਹੀ ਸੀਗੀ।
ਠੀਕ ਹੈ ਜੀ। ਤੇ ਕਰੇਟਾਂ ਦਾ ਕਾਫੀ ਨੁਕਸਾਨ ਹੈ, ਫਰੂਟ ਕਾਫੀ ਮੇਰੇ ਖਿਆਲ ਜਿਹੜਾ ਉਹ ਉਹ ਨੁਕਸਾਨ ਗਿਆ।
ਹਾਂਜੀ ਹਾਂਜੀ, ਇਹ ਤਕਰੀਬਨ ਇਹ ਹੈ ਕਿ ਮਾਲ ਦਾ ਨੌ ਕੁ ਲੱਖ ਦਾ ਮਾਲ ਹੈਗਾ ਜੇ, ਤੇ ਨੌ ਲੱਖ ਰੁਪਏ ਦਾ ਮਾਲ ਖਰੀਦਿਆ ਸੀ ਵਿਚਾਰੇ ਨੇ ਆ ਵੀਰ ਉਹਨਾਂ ਨੇ, ਜਿਹੜਾ ਕਿ ਇਹਨਾਂ ਦਾ ਨੁਕਸਾਨ ਬਹੁਤ ਹੋ ਚੁੱਕਾ ਵਾ।
ਜੀ ਜੀ ਜੀ
ਗੱਡੀ ਦਾ ਵੀ ਹੋ ਗਿਆ, ਮਾਲ ਦਾ ਵੀ ਹੋ ਗਿਆ ਜੀ ਨੁਕਸਾਨ।
ਜੀ। ਔਰ ਜਿਹੜੀ ਸੱਟ ਲੱਗੀ ਉਹ ਅਲੱਗ ਹੈ ਜੀ।
ਸੱਟ ਲੱਗੀ ਅਲੱਗ ਹੈ ਜੀ, ਇਹ ਤਾਂ ਕੁਦਰਤੀ ਭਾਣਾ ਵਾਪਰ ਗਿਆ ਜੀ, ਇਹਦੇ 'ਚ ਕਿਸੇ ਦਾ ਕੋਈ ਜੀਅ ਤਾਂ ਨਹੀਂ ਕਰਦਾ ਜੀ ਕਿਸੇ ਦਾ ਕੋਈ ਨੁਕਸਾਨ ਹੋਵੇ, ਪਰ ਇਹ ਹੈ ਕਿ ਕੁਦਰਤੀ ਇੱਕ ਭਾਣਾ ਵਾਪਰਿਆ ਜੀ ਇਹ।
ਜੀ ਜੀ ਹੂੰ ਬੰਦਾ ਤਾਂ ਚੰਗੇ ਲਈ ਸੋਚਦਾ ਪਰ
ਹਾਂਜੀ, ਬਿਲਕੁਲ ਬਿਲਕੁਲ। ਆਪਣੇ ਨਿਹੰਗ ਸਿੰਘ ਜਥੇਦਾਰ ਜੀ, ਆਪਣੇ ਵੱਡੇ ਬਾਬਾ ਜੋਰਾ ਸਿੰਘ ਜੀ, ਉਹ ਚਲਾ ਰਹੇ ਸੀ ਗੱਡੀ।
ਜੀ। ਇਹ ਇਹ ਸਾਰੀ ਸਿਚੁਏਸ਼ਨ ਉਹਨੇ ਤੁਹਾਨੂੰ ਆਪ ਦੱਸੀ?
ਔਰ ਜੀ ਬਿਲਕੁਲ ਜੀ, ਹਾਂਜੀ।
ਜੀ
ਇਹ ਆ ਕਿ ਉਦੋਂ ਮਤਲਬ ਕਿ ਗੱਲ ਕਰ ਰਹੇ ਸੀ, ਔਰ ਜਦੋਂ ਸੱਟਾਂ ਠੰਡੀਆਂ ਹੋਈਆਂ ਫਿਰ ਹੁਣ ਤੁਹਾਨੂੰ ਪਤਾ ਹੈ ਕਿ ਫਿਰ ਗਰਮ ਗਰਮ ਸੱਟ 'ਤੇ ਤੇ ਕੋਈ ਗੱਲ ਬੰਦੇ ਨੂੰ ਨਹੀਂ।
ਜੀ। ਅੱਛਾ ਅੱਛਾ ਇਹ ਹਾਦਸਾ ਵਾਪਰਿਆ ਕਦੋਂ? ਕੱਲ ਕੱਲ ਰਾਤੀ ਵਾਪਰਿਆ?
ਕੱਲ੍ਹ ਰਾਤੀ ਅੱਠ ਸਾਢੇ ਅੱਠ ਵਜੇ ਦੇ ਤਕਰੀਬਨ ਦਰਮਿਆਨ ਇੰਨੇ ਕੁ ਵਜੇ ਦੀ ਗੱਲ ਹੈ ਜੀ।
ਤੇ ਹੁਣ ਤਕਰੀਬਨ ਦੂਜੇ ਦਿਨ ਦੇ ਸਾਢੇ ਬਾਰਾਂ ਕੁ ਦਾ ਸਮਾਂ ਹੋ ਗਿਆ ਤੇ ਆਪਾਂ ਦੇਖੀਏ ਕਿ ਇਹ ਇੱਥੇ ਸਮਾਨ ਪਿਆ ਤਾਂ ਲੋਕਾਂ ਨੇ ਮਤਲਬ ਚੱਕਿਆ ਚੁੱਕਿਆ ਨਹੀਂ?
ਸਾਢੇ ਬਾਰਾਂ ਕੁ, ਹਾਂਜੀ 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 ਬਿਲਕੁਲ। ਨਹੀਂ ਨਹੀਂ, ਚੱਕਿਆ ਨਹੀਂ ਇਹ ਸਮਾਨ, ਆਪਾਂ ਵੀ ਮੌਕੇ 'ਤੇ ਆ ਗਏ ਸੀਗੇ।
ਠੀਕ ਹੈ
ਹੋਰ ਵੀ ਸਾਡੇ ਸੱਜਣ ਮਿੱਤਰ ਇਸੇ ਨਵਾਂਸ਼ਹਿਰ ਦੇ ਜਿਹੜੇ ਕਿ ਉਹ ਲਾਗੇ ਆ ਗਏ ਸਨ, ਪਤਾ ਲੱਗਿਆ ਸੀ ਕਿ ਬਾਬਾ ਜੀ ਦੀ ਗੱਡੀ ਇੱਦਾਂ ਮਤਲਬ ਕਿ accident ਹੋ ਗਈ ਹੈ, ਔਰ ਸਾਰੇ ਆਪਣਾ ਮਤਲਬ ਕਿ ਸਿੱਖ ਜਥੇਬੰਦੀ ਦੇ ਨਾਲ ਆਪਣਾ ਕੰਟੈਕਟ ਹੈਗਾ ਵਾ, ਔਰ ਮਹਾਰਾਜ ਦੀ ਕਿਰਪਾ ਨਾਲ ਕੋਈ ਨਾ ਕੋਈ ਆਪਣਾ ਇੱਥੇ ਸਾਰੇ ਨਿਹੰਗ ਸਿੰਘ ਜਥੇਬੰਦੀ ਕੋਈ ਨਾ ਕੋਈ ਆਪਣੇ ਸਿੰਘ ਇੱਥੇ ਪਹੁੰਚ ਹੀ ਗਏ ਸਨ ਸਾਡੇ ਆਉਂਦਿਆਂ ਨੂੰ।
ਜੀ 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 ਜੀ।
ਤੇ ਇਹ ਆ ਕਿ ਕੁਦਰਤੀ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ, ਕੋਈ ਕਿਸੇ ਨੇ ਚੱਕਿਆ ਨਹੀਂ ਸਮਾਨ, ਸਮਾਨ ਪੂਰਾ ਹੀ ਹੈ, ਬਸ ਟੁੱਟ ਭੱਜ ਕਰੇਟਾਂ ਦੀ ਤੁਹਾਨੂੰ ਪਤਾ ਪਲਾਸਟਿਕ ਪਲਾਸਟਿਕ ਟੁੱਟਣ ਵਾਲਾ ਚੀਜ਼ ਹੈ, ਤੁਹਾਨੂੰ ਪਤਾ ਹੈ ਕਿ ਉਹ ਟੁੱਟ ਗਿਆ, ਮਾਲ ਪੂਰਾ ਹੈ।
ਜੀ ਜੀ ਜੀ
ਔਰ ਗੱਡੀ ਜ਼ਿਆਦਾ, ਗੱਡੀ ਦਾ ਜ਼ਿਆਦਾ ਨੁਕਸਾਨ ਹੋਇਆ, ਗੱਡੀ ਸਾਰੀ ਟੋਟਲ ਤੁਸੀਂ ਦੇਖ ਸਕਦੇ ਹੋ।
ਗੱਡੀ ਦਾ ਜੀ ਜੀ ਜੀ
ਹਾਂਜੀ, ਇਹ ਹੈ ਕਿ ਬਸ ਇਹ ਹੈ ਕਿ ਬਾਬਾ ਜੀ ਦੇ ਸੱਟ ਲੱਗੀ ਆ, ਲੱਕ 'ਚ ਸੱਟ ਲੱਗ ਗਈ, ਤੁਹਾਨੂੰ ਪਤਾ ਲੱਕ ਦੀ ਹੈ ਕਿ ਮੇਨ ਸੱਟ ਜਿਹੜੀ ਹੈ ਉਹਨਾਂ ਦੀ, ਔਰ ਲੱਤ ਫ੍ਰੈਕਚਰ ਹੋਈ ਉਹਨਾਂ ਦੀ।
ਜੀ। ਉਹ ਡਰਾਈਵਰ ਬੰਦੇ ਦੀ ਲੱਤ ਤੇ ਸੱਟ ਲੱਗ ਜਾਵੇ, ਲੱਕ ਤੇ ਸੱਟ ਲੱਗ ਜਾਵੇ, ਫਿਰ ਮੁੜ ਕੇ ਕੰਮ ਕਰਨਾ ਔਖਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਕੰਮ ਕਰਨਾ ਔਖਾ ਹੋ ਜਾਂਦਾ ਜੀ, ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ
ਤਾਂ ਆਪਾਂ ਰੱਬ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਜਲਦੀ ਤੋਂ ਜਲਦੀ ਤੰਦਰੁਸਤ ਹੋਣ ਬਾਬਾ ਜੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਦੋ ਮਿੰਟ ਗੱਲ ਕਰ ਲਈ। ਕੀ ਕੀ ਆਪਣਾ ਨਾਮ ਕੀ ਜੀ?
ਭਾਜੀ, ਮੇਰਾ ਨਾਮ ਮਨਮੀਤ ਹੈਗਾ।
ਜੀ, ਇਹ ਮਤਲਬ ਗੱਡੀ ਦਾ ਨੁਕ- ਜਿਹੜੇ ਜਿਵੇਂ ਦੱਸਦੇ ਬਾਬਾ ਜੀ, ਇਹ ਟਾਇਰ ਫਟਣ ਕਰਕੇ ਹਾਦਸਾ ਹੋਇਆ ਜੀ?
ਹਾਂਜੀ। ਭਾਜੀ, ਮੈਂ ਤੇ ਆਪਣੇ ਘਰ ਹੈਗਾ ਸੀ ਤੇ ਮੈਨੂੰ ਫੋਨ ਆਇਆ ਬਾਬਾ ਜੀ ਦਾ ਅੱਧਾ ਕਿ ਗੱਡੀ ਪਲਟ ਗਈ ਆ।
ਜੀ। ਅੱਛਾ ਜੀ।
ਤੇ ਜਦੋਂ ਮੈਂ ਇੱਧਰ ਪਹੁੰਚਿਆ, ਰਾਤੀ ਸਾਢੇ ਕੁ ਬਾਰਾਂ ਵਜੇ ਦੇ ਕਰੀਬ ਪਹੁੰਚਿਆ ਵਾਂ, ਤੇ ਜਦੋਂ ਮੈਂ ਸਿਚੁਏਸ਼ਨ ਵੇਖੀ ਕਿ ਗੱਡੀ ਦੀ ਤੇ ਹਾਲਤ ਬਹੁਤ ਮਾੜੀ ਸੀ, ਤੇ ਉਹ ਜਿਹੜੇ ਆਪਣੇ ਦੋ ਡਰਾਈਵਰ ਭਰਾ ਹੈਗੇ ਸੀ, ਉਹਨਾਂ ਦੀ ਵੀ ਸਿਚੁਏਸ਼ਨ ਤੇ ਇੱਕ ਦੀ ਤੇ ਕ੍ਰਿਟੀਕਲ ਸੀ ਤੇ ਇੱਕ ਦੀ ਥੋੜੀ ਲੱਤ ਜਿਹੜੀ ਫ੍ਰੈਕਚਰ ਹੋ ਗਈ ਆ।
ਅੱਛਾ ਜੀ। ਜੀ। ਜੀ।
ਬਾਕੀ ਭਾਜੀ, ਤੁਸੀਂ ਸਾਹਮਣੇ ਹੀ ਆ, ਵੇਖ ਲਓ ਜਿਹੜਾ ਨੁਕਸਾਨ ਹੋਇਆ।
ਤੁਹਾਡਾ ਨੁ- ਦੇਖੋ, ਹਮਦਰਦੀ ਹੈ ਸਾਨੂੰ, ਤੁਹਾਡੀ ਪੀੜ ਸਮਝ ਸਕਦੇ ਆ, ਹਮਦਰਦੀ ਹੈ, ਪਰ ਉਧਰ ਨੁਕਸਾਨ ਹੋ ਕਿੰਨੇ ਦਾ ਗਿਆ ਜੀ ਫਿਰ?
ਹਾਂਜੀ ਭਾਜੀ। ਭਾਜੀ, ਇਹ ਤਕਰੀਬਨ ਸੱਤ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਗੱਡੀ ਉਧਰੋਂ ਨਿਕਲੀ ਸੀ, ਤੇ ਹੁਣ ਕਿਰਾਇਆ ਭਾੜਾ ਪਾ ਕੇ ਵੱਖਰਾ, ਤੇ ਹੁਣ ਆ ਜਿਹੜਾ ਨੁਕਸਾਨ ਹੋ ਗਿਆ ਨੌ ਲੱਖ ਨੌ ਲੱਖ ਰੁਪਏ ਦੇ ਕਰੀਬ, ਤੇ ਹੁਣ ਗੱਡੀ ਪੈਣੀ ਪੈਣੀ ਆ, ਕਿਉਂਕਿ ਕੋਈ ਵੀ ਕਰੇਟ ਇੱਕ ਸੌ ਸੱਠ ਰੁਪਏ ਤੋਂ ਥੱਲੇ ਨਹੀਂ ਗਾ।
ਠੀਕ ਹੈ ਜੀ। ਜੀ ਜੀ ਜੀ।
ਤੇ ਪੰਜ ਸੌ ਦੇ ਚਾਰ ਸੌ ਸੱਠ ਸੱਤਰ ਦੇ ਕਰੀਬ ਕਰੇਟ ਹੈਗਾ ਸੀ, ਤੇ ਕਰੇਟ ਤਾਂ ਸਾਰਾ ਤੁਹਾਡੇ ਸਾਹਮਣੇ ਉਧਰ ਤੱਕ ਵੇਖ ਲਓ, ਸਾਰਾ ਡੈਮੇਜ ਹੋ ਗਿਆ।
ਜੀ। ਨਾ ਡੈਮੇਜ ਹੋ ਚੁੱਕਿਆ ਜੀ, ਨੁਕਸਾਨ ਹੋ ਗਿਆ।
ਤੇ ਨੁਕਸਾਨ ਭਾਜੀ ਇਹ ਹੈਗਾ ਕਿ ਦੇਖੋ, ਇਹ ਮਾਲ ਜਾਣੀ ਸਟੋਰ, ਤੇ ਹੁਣ ਇਹਨਾਂ ਨੂੰ ਲੱਗ ਗਿਆ ਪਾਣੀ, ਇਹ ਸਟੋਰ ਨਹੀਂ ਜਾ ਸਕਦਾ।
ਅੱਛਾ ਜੀ।
ਜਿਹੜੇ ਇਹ ਸਾਡੇ ਖੁਦ ਦੇ ਖਰੀਦਗੀ ਗਈ ਆ ਸੱਠ ਸੱਤਰ ਰੁਪਏ ਕਿਲੋ ਦੀ, ਛੋਟਾ ਮਾਲ ਸੱਠ ਰੁਪਏ, ਮੋਟਾ ਮਾਲ ਸੱਤਰ ਰੁਪਏ ਕਿਲੋ ਦੀ, ਇਹ ਜਾਣੇ ਸਟੋਰ ਤੇ ਇੱਕ ਮਹੀਨੇ ਬਾਅਦ ਨਿਕਲਣੇ ਸੀ।
ਜੀ। ਜੀ। ਜੀ।
ਹੁਣ ਇਹ ਸਟੋਰ ਜਾਣ ਦੇ ਕਾਬਿਲ ਨਹੀਂ ਹੈਗੇ, ਇਹਨਾਂ ਨੂੰ ਸਾਨੂੰ ਮੰਡੀਆਂ 'ਚ ਹੀ ਵੇਚਣਾ ਪੈਣਾ।
ਜੀ।
ਹੁਣ ਸਾਨੂੰ ਮੰਡੀਆਂ 'ਚ ਪਤਾ ਨਹੀਂ ਇਹਨਾਂ ਦੀ ਕੀਮਤ ਅੱਧੀ ਨਾਲੋਂ ਘੱਟ ਹੀ ਮਿਲੇਗੀ, ਵੱਧ ਨਹੀਂ ਮਿਲੇਗੀ, ਕਿਉਂਕਿ ਸਾਰਿਆਂ ਨੂੰ ਇਹ ਪਤਾ ਲੱਗ ਜਾਣਾ ਕਿ ਮਾਲ ਡੈਮੇਜ ਹੈਗਾ।
ਜੀ ਜੀ। ਜੀ।
ਬਾਕੀ ਨੁਕਸਾਨ ਬਹੁਤ ਜ਼ਿਆਦਾ ਹੋਇਆ, ਜਿਹੜਾ ਗੱਡੀ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਮਾਲ ਦੀ ਵੀ ਭਰਤੋ।
ਜੀ ਜੀ।
ਬਾਕੀ ਬਾਕੀ ਪਰਮਾਤਮਾ ਹੀ ਰਾਖਾ ਹੈਗਾ, ਹੋਰ ਕੁਛ ਨਹੀਂ ਕਹਿ ਸਕਦੇ।
ਚਲੋ ਮਹਾਰਾਜ ਇੱਕ ਦਰਵਾਜ਼ਾ ਬੰਦ ਕਰਦਾ, ਹੋਰ ਕਈ ਖੋਲ ਦਿੰਦਾ।
ਚਲੋ ਭਾਜੀ, ਉਹ ਤਾਂ ਗੱਲ ਅਸੀਂ ਮੰਨਦੇ ਹਾਂ, ਪਰ ਜਦੋਂ ਬੰਦੇ ਨੇ ਵਪਾਰ ਕਰਨਾ ਹੋਵੇ ਨਾ, ਕਿਸੇ ਕੋਲ ਲੈ ਦੇ ਕੇ ਜਾਂ ਫੜ ਕੇ ਕਰਨਾ ਹੋਵੇ, ਉਹ ਔਖਾ ਹੋ ਜਾਂਦਾ।
ਜੀ ਜੀ। ਜੀ।
ਪੱਲਿਓਂ ਦੀ ਕਮਾਈ ਪਾਈ ਹੋਵੇ ਨਾ, ਤਾਂ ਬੰਦੇ ਨੂੰ ਇਹ ਆਂਦਾ ਕਮਾਇਆ ਵਾ। ਜਦੋਂ ਕਿਸੇ ਕੋਲ ਫੜਿਆ ਹੋਵੇ ਨਾ, ਤੇ ਫੜ ਕੇ ਬੰਦੇ ਨੇ ਕਿਹਾ ਹੋਵੇ, ਸੋਚ ਰੱਖੀ ਹੋਵੇ ਦੋ ਕੁ ਮਹੀਨਿਆਂ ਬਾਅਦ ਜਾਂ ਮਹੀਨੇ ਬਾਅਦ ਇਹਨੂੰ ਕਮਾਵਾਂਗੇ ਤੇ ਉਹਦੇ ਵੀ ਪੈਸੇ ਦੇ ਦਾਂਗੇ।
ਹੂੰ
ਇਸ ਟਾਈਮ ਤੇ ਸੋਚ ਖਤਮ ਹੋਈ ਆ ਕਿ ਜਿਹਦੇ ਕੋਲ ਫੜੇ ਉਹਨੂੰ ਦਈਏ ਕਿਸ ਤਰ੍ਹਾਂ।
ਹੂੰ।
ਤੇ ਬਾਕੀ
ਤੇ ਚਲੋ ਚਲੋ ਜਿਹੜੇ ਦੇਖ ਵੀ ਰਹੇ ਆ, ਜਿਨ੍ਹਾਂ ਨੇ ਬਾਈ ਉਹਨਾਂ ਨੇ ਰਲ ਕੇ ਕੰਮ ਸ਼ੁਰੂ ਕੀਤਾ ਸੀ, ਉਹਨਾਂ ਅੱਗੇ ਵੀ ਬੇਨਤੀ ਹੈ ਕਿ ਇਹਨਾਂ ਨਾਲ ਕੋਆਪਰੇਟ ਪੂਰਾ ਕਰਨ, ਕਿਉਂਕਿ ਜਿੰਨਾ ਦੁੱਖਾਂ ਦਾ ਪਹਾੜ ਇਹਨਾਂ ਤੇ ਢਹਿਆ ਹੈ, ਇਹੀ ਸਮਝ ਸਕਦੇ ਨੇ।
ਹਾਂਜੀ। ਹੂੰ ਹੂੰ
ਕਹਿਣਾ ਬਹੁਤ ਸੁਖਾਲਾ, ਸਲਾਹ ਦੇਣੀ ਬਹੁਤ ਸੌਖੀ ਹੈ, ਲੇਕਿਨ ਸਾਥ ਦੇਣਾ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਇਸ ਸਮੇਂ ਸਾਥ ਦੀ ਲੋੜ ਹੈ ਤੇ ਸਾਥ ਦੇਣਾ ਵੀ ਚਾਹੀਦਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ, ਸਾਥ ਚਾਹੀਦਾ ਤੁਹਾਡੇ ਵੀਰਾਂ ਨਾਲ, ਬਸ ਹੋਰ ਕੁਛ ਨਹੀਂ ਵੀਰ ਜੀ।
ਜੀ ਜੀ। ਚਲੋ ਗੱਡੀ ਦਿਖਾ ਦਿੰਦੇ ਆ। ਵੀਰ ਵੀ ਸਵੇਰ ਤੋਂ ਆਏ ਹੋਏ ਨੇ, ਕਰੇਨ ਵਾਲੇ ਨੇ, ਇਹ ਆਪਣੇ ਭਰਾ ਨੇ, ਆਪਣੇ ਏਰੀਏ ਤੋਂ ਹੀ ਨੇ, ਇਹ ਵੀ ਸਵੇਰ ਤੋਂ ਇੱਥੇ ਲੱਗੇ ਹੋਏ ਆ।
ਜੱਸੀ ਆ।
ਪਿੰਡ ਕਿਹੜਾ ਆਪਣਾ?
ਪਿੰਡ ਸਲੋ।
ਚਲੋ ਅੱਛਾ, ਕਿੰਨੇ ਕੁ ਵਜੇ ਤੁਸੀਂ ਆਏ ਇੱਥੇ ਸਵੇਰੇ?
ਇੱਥੇ ਭਾਜੀ ਆਪਾਂ ਆਏ ਆ ਸਵੇਰ ਦੇ ਨੌ ਕੁ ਵਜੇ ਦੇ ਆਏ ਹੋ ਆ ਜੀ।
ਹੂੰ
ਜਿੱਦਾਂ ਮਤਲਬ ਗੱਡੀ ਆਪਣੀ ਚੱਕ ਕੇ ਬਾਹਰ ਕੱਢੀ, ਮਤਲਬ ਸਿੱਧੀ ਕੀਤੀ ਆ।
ਹੂੰ
ਬਾਕੀ ਡਰਾਈਵਰ ਦਾ ਵੀ ਵਿਚਾਰੇ ਸੱਟ ਲੱਗ ਗਈ ਆ।
ਹੂੰ
ਚਲੋ ਇਹ ਤਾਂ ਕੁਦਰਤੀ ਮਤਲਬ ਟਾਇਰ ਫਟਿਆ ਗੱਡੀ ਦਾ ਨਾ, ਉਹ ਪਿੱਛੋਂ ਟਾਇਰ ਫਟਦਾ ਆ, ਉਹਦੇ ਕਰਕੇ ਗੱਡੀ ਅਨਬੈਲੈਂਸ ਹੋ ਗਈ ਸਾਰੀ।
ਹੂੰ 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 ਤੁ- ਤੁਹਾਡੇ ਲਈ ਕਿੰਨਾ ਕੁ ਔਖਾ ਸੀ?
ਤਾਂ ਕਰਕੇ ਮ ਸਾਡੇ ਸਰ ਔਖਾ ਤਾਂ ਹੈਗਾ ਹੀ ਸੀ।
ਕਿਉਂਕਿ ਡੂੰਘਾ ਬਹੁਤ ਹੈ ਨਾ ਖੇਤ।
ਡੂੰਘਾ ਬੜਾ, ਦਸ ਫੁੱਟ ਤੋਂ ਥੱਲੇ ਹੋਣਾ ਨੀਚੇ, ਨਾਲ ਗੱਡੀ ਵੀ ਬਹੁਤ ਦੂਰ ਪਈ ਸੀ।
ਹੂੰ
ਉਧਰ ਹੌਲੀ ਹੌਲੀ ਕਰਕੇ ਉੱਪਰ ਤਾਰਾਂ ਵੀ ਸੀਗੀਆਂ, ਤਾਰਾਂ ਦਾ ਬਚਾਅ ਕਰਕੇ ਇਸ ਕਰਕੇ ਫਿਰ ਹੌਲੀ ਹੌਲੀ ਕਰਕੇ ਕੱਢੀ।
ਹੂੰ ਅੱਛਾ, ਏਰੀਆ ਜਦੋਂ ਕੋਈ ਬੱਸ ਬੁੱਸ ਪਲਟ ਜਾਂਦੀ ਆ, ਇਹਦਾ truck ਡਿੱਗ, ਮਤਲਬ ਕੋਈ ਅਨਬੈਲੈਂਸ ਹੋਣ ਕਰਕੇ ਨੁਕਸਾਨ ਹੁੰਦਾ, ਫਿਰ ਤੁਸੀਂ ਆਉਂਦੇ ਹੁੰਦੇ ਆ?
ਹਾਂਜੀ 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 ਹਾਂਜੀ, ਆਪਾਂ ਆਈਦਾ।
ਹਾਂਜੀ ਹਾਂਜੀ। ਠੀਕ ਹੈ,
ਹਾਂਜੀ, ਆਪਣਾ ਇੱਥੇ ਹੀ ਨਵੇਂ ਸ਼ਹਿਰ ਹੀ ਹੈ ਨਾ ਆਪਾਂ।
ਠੀਕ ਹੈ।
ਹਾਂਜੀ, ਆਪਣਾ ਹੀ ਆਉਂਦਾ ਜੋ ਵੀ ਮਤਲਬ ਗੱਡੀ ਜਾਂ ਵਗੈਰਾ ਕੁਛ ਵੀ ਪਲਟਦਾ, ਉਹ ਆਪਾਂ ਨੂੰ ਪਹਿਲਾਂ ਪਹਿਲਾਂ ਫੋਨ ਕਰਦੇ, ਫਿਰ ਅਸੀਂ ਆ ਜਾਂਦੇ ਮੌਕੇ 'ਤੇ।
ਇੱਥੇ ਔਖਾ ਸੀ ਕਿਉਂਕਿ ਤਾਰਾਂ ਉੱਤੇ ਸੀਗੇ ਨਾ।
ਤਾਰਾਂ ਵੀ ਉੱਤੇ ਸੀਗੇ, ਨਾਲੇ ਦਰਖਤ ਵੀ ਸੀ ਸਾਈਡ 'ਤੇ ਵੀ, ਇਹ ਵੀ ਬਚਾਉਣੇ ਪੈਣੇ ਸੀਗੇ। ਇਸ ਕਰਕੇ ਫਿਰ ਹੌਲੀ ਹੌਲੀ ਕਰਕੇ ਆਪਾਂ ਬਾਹਰ।
ਔਖਾ ਕਿੰਨਾ ਕੁ ਸੀਗਾ ਉੱਥੋਂ ਕਰਨ ਗੱਡੀ?
ਔਖਾ ਤਾਂ ਬਾਹਲਾ ਹੀ ਸੀ, ਉਹ ਦੂਜੀ ਰਿਕਵਰੀ ਮਤਲਬ ਬੁਲਾਈ, ਫੇਰ ਬਾਹਰ ਕੱਢੀ ਗੱਡੀ।
ਅੱਛਾ, ਹੂੰ,
ਸਿੱਧੀ ਤਾਂ ਧਰਤੀ ਗੱਡੀ, ਮਤਲਬ ਦੋ ਮਸ਼ੀਨਾਂ ਨਾਲ ਬਾਹਰ ਕੱਢੀ।
ਔਖੀ ਸੀ, ਜ਼ਿਆਦਾ ਜ਼ਿਆਦਾ ਥੱਲੇ ਗਈ ਸੀ।
ਹਾਂਜੀ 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 ਥੱਲੇ ਸੀ ਜਿਆਦਾ, ਦੂਰ ਜ਼ਿਆਦਾ ਸੀ।
ਹੂੰ, ਕ੍ਰਿਟੀਕਲ ਸੀ ਕੰਮ ਨਾ।
ਹਾਂਜੀ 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 ਸਰ।
ਟਾਈਮ ਤੁਹਾਨੂੰ ਵੀ ਲੱਗ ਗਿਆ ਚੰਗਾ।
ਟਾਈਮ ਸਵੇਰ ਦੇ ਨੌ ਵਜੇ ਦੇ ਆਏ, ਬਾਰਾਂ ਵੱਜ ਗਏ ਜੀ। ਹਾਂਜੀ।
ਤਾਂ ਉਮੀਦ ਕਰਦੇ ਹਾਂ ਕਿ ਜਿਹੜੇ ਡਰਾਈਵਰ ਜਿਨ੍ਹਾਂ ਦੇ ਸੱਟ ਲੱਗੀ ਹੈ ਉਹ ਜਲਦੀ ਤੋਂ ਜਲਦੀ ਠੀਕ ਹੋਣ, ਤੇ ਵੀਰ ਜਿਨ੍ਹਾਂ ਨੇ ਗੱਡੀ ਭਰਾ ਕੇ ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ ਸੀ, ਤੇ ਸਾਰਿਆਂ ਨੂੰ ਬੇਨਤੀ ਇਹਨਾਂ ਦਾ ਸਾਥ ਦੇਣਾ ਬਹੁਤ ਇਸ ਸਮੇਂ ਲਾਜ਼ਮੀ ਹੈ, ਕਿਉਂਕਿ ਜੋ ਉਹਨਾਂ ਦਾ ਨੁਕਸਾਨ ਹੈ ਉਹੀ ਜਾਣਦੇ ਆ। ਬੰਦਾ ਕੰਮ ਤਾਂ ਮੁਨਾਫੇ ਲਈ ਕਰਦਾ, ਪਰ ਜਦੋਂ ਇਸ ਤਰੀਕੇ ਕਿਸਮਤ ਬੰਦੇ ਨੂੰ ਪਰਖਦੀ ਹੈ ਤਾਂ ਬਹੁਤ ਔਖਾ ਹੋ ਜਾਂਦਾ ਬੰਦਾ। ਪ੍ਰੀਖਿਆ ਜਦੋਂ ਐਡੀ ਔਖੀ ਆ ਜਾਵੇ ਤਾਂ ਇਹੋ ਜਿਹੀ ਪ੍ਰੀਖਿਆ 'ਚ ਨਾਲ ਖੜਨਾ ਬਹੁਤ ਜ਼ਰੂਰੀ ਹੈ। ਉਮੀਦ ਕਰਦੇ ਹਾਂ ਤੁਸੀਂ ਇਸ ਵੀਰ ਦਾ ਸਾਥ ਦਿਓਗੇ। ਪਰ ਆਹ ਸਿਚੁਏਸ਼ਨ ਤੁਸੀਂ ਦੇਖ ਲਓ, ਹਾਲਾਤ ਦੇਖ ਲਓ, ਨਵਾਂਸ਼ਹਿਰ ਵਾਸੀਆਂ ਨੇ ਬਿਲਕੁਲ ਸਾਥ ਦਿੱਤਾ, ਸਹਿਯੋਗ ਦਿੱਤਾ ਔਰ ਬੜੇ ਪ੍ਰਾਊਡਲੀ ਆਪਾਂ ਕਹਿ ਸਕਦੇ ਕਿ ਇੱਥੇ ਮਾਰੋ ਮਾਰ ਨਹੀਂ ਪਈ, ਕਿਉਂਕਿ ਕਈ ਥਾਵਾਂ ਤੋਂ ਪਹਿਲਾਂ ਵੀਡੀਓਜ਼ ਆ ਗਈਆਂ ਸੀਗੀਆਂ ਕਿ ਜੀ ਗੱਡੀ ਪਲਟ ਗਈ, ਕੋਲਡ ਡਰਿੰਕ ਡਿੱਗ ਗਏ, ਲੋਕ ਚੱਕ ਕੇ ਲੈ ਗਏ, ਫਰੂਟ ਡਿੱਗ ਗਏ, ਲੋਕ ਚੱਕ ਕੇ ਲੈ ਗਏ। ਇੱਥੇ ਲੋਕ ਆ ਕੇ ਮਦਦ ਹੀ ਕਰ ਰਹੇ ਨੇ। ਬਹੁਤ ਬਹੁਤ ਸ਼ੁਕਰੀਆ।